ਜਿਠਿਆਂ ਨੂੰ ਮਿਲਣ ਪਹੁੰਚੇ ਸੁੱਚਾ ਸਿੰਘ ਲੰਗਾ ਜੇਲ੍ਹ ਦੇ ਬਾਹਰ ਰੋਸ਼ ਪ੍ਰਦਰਸ਼ਨ ਕੀਤਾ ਜਿੰਦਾਬਾਦ ਰੂਮੀ ਜਿੰਦਾਬਾਦ ਨਹੀਂ ਕੋਨ ਦਿੱਤੇ ਸੁੱਚਾ ਸਿੰਘ ਲੰਗਾ ਦੀ ਮਜਿਠੀਏ ਦੇ ਨਾਲ ਮੁਲਾਕਾਤ ਸੁੱਚਾ ਸਿੰਘ ਲੰਗਾ ਨੇ ਕਿਹਾ ਕਿ ਸਾਡੇ ਸਰਕਾਰ ਆਉਣ ਤੇ ਪਾਈ ਪਾਈ ਦਾ ਹਿਸਾਬ ਲਿਆ ਜਾਵੇਗਾ ਲੰਗਾ ਨੇ ਵਿਗਿਆਨੀ ਹਰਪ੍ਰੀਤ ਸਿੰਘ ਤੇ ਵੀ ਤਿੱਖੇ ਸ਼ਬਦੀ ਹਮਲੇ ਕੀਤੇ ਨੇ ਨਹੀਂ ਹੋਣ ਦਿੱਤੇ ਸੁੱਚਾ ਸਿੰਘ ਲੰਗਾ ਦੀ ਨਾਪਾ ਜੇਲ੍ਹ ਦੇ ਵਿੱਚ ਮਜੀਠੀਆਂ ਦੇ ਨਾਲ ਮੁਲਾਕਾਤ ਜਦੋਂ ਮੁਲਾਕਾਤ ਕਰਨ ਲਈ ਆਈ ਸੀ ਪਰ ਅੰਦਰ ਨਹੀਂ ਜਾਣ ਦਿੱਤਾ ਮੈਂ ਸਮਝਦਾ ਕਿ ਮੈਂ ਸਮਝਦਾ ਕਿ ਅਸੀਂ ਜਿਵੇਂ ਦੂਜੇ ਦੇਸ਼ ਵਿੱਚ ਗੁਲਾਮ ਦੇਸ਼ ਵਿੱਚ ਰਹਿ ਰਹੇ ਹਾਂ ਅੱਜ ਸਾਨੂੰ ਆਪਣੇ ਲੀਡਰ ਦੀ ਮੁਲਾਕਾਤ ਕਰਨ ਤੋਂ ਰੋਕਿਆ ਜਾ ਰਿਹਾ ਵਾ ਤੇ ਮਹਿਸੂਸ ਹੋਇਆ ਕਿ ਜਿਵੇਂ ਅਸੀਂ ਆਜ਼ਾਦ ਦੇਸ਼ ਵਿੱਚ ਨਹੀਂ ਰਹਿੰਦੇ ਮੈਂ ਸਮਝਦਾ ਹਾਂ ਕਿ ਇਹ ਇੱਕ ਬਹੁਤ ਵੱਡਾ ਤੱਕਾ ਵਾ ਤੇ ਜਿਹੜੀਆਂ ਸਰਕਾਰਾਂ ਨੇ ਸਰਕਾਰਾਂ ਬਦਲਦੀਆਂ ਰਹਿੰਦੀਆਂ ਨੇ ਕਦੇ ਕਿਸੇ ਦੀ ਆ ਗਈ ਕਦੇ ਕਿਸੇ ਦੀ ਆ ਗਈ ਸਾਡੀ ਵੀ ਸਰਕਾਰ ਬਣੀ ਸੀ ਕਾਂਗਰਸ ਦੀ ਵੀ ਬਣੀ ਸੀ ਅੱਜ ਆਮ ਪਾਰਟੀ ਦੀ ਏ ਕੱਲ ਪਤਾ ਨਹੀਂ ਕਿਦੀ ਹੋਣੀ ਐ ਤੇ ਇਹੋ ਜੇ ਕਾਨੂੰਨ ਜਿਹੜੇ ਆ ਬਦਲ ਦੇਣੇ ਚਾਹੀਦੇ ਨੇ ਜੇ ਕਿਸੇ ਵਿਅਕਤੀ ਦਾ ਚੰਗਾ ਅਸਰ ਸੂਕ ਆ ਭਾਵੇਂ ਉਹ ਕਿਸੇ ਪਾਰਟੀ ਨਾਲ ਵੀ ਸਬੰਧ ਰੱਖਦਾ ਹੋਵੇ ਜੇ ਕੋਈ ਉਹਦੀ ਮੁਲਾਕਾਤ ਕਰਨੋਂ ਆਉਂਦੇ ਨੇ ਤੇ ਭਾਵੇਂ ਹਫਤੇ ਦੇ ਵਿੱਚ ਇੱਕ ਦਿਨ ਰੱਖ ਲੈਣ ਤੇ ਉਹਦੀ ਖੁੱਲੀ ਮੁਲਾਕਾਤ ਜਿਹੜੀ ਕਰਵਾ ਦੇਣੀ ਚਾਹੀਦੀ ਏ ਤਾਂ ਕਿ ਜੇਲ੍ਹ ਵਿੱਚ ਬੈਠਾ ਬੰਦਾ ਵੀ ਮਹਿਸੂਸ ਕਰੇ ਕਿ ਮੈਂ ਇੱਕ ਆਜ਼ਾਦ ਦੇਸ਼ ਦੇ ਵਿੱਚ ਰਹਿ ਰਿਹਾ ਵਾਂ ਤੇ ਆਜ਼ਾਦੀ ਦਾ ਨਿਗ ਮਾਰ ਰਿਹਾ ਵਾਂ ਤੇ ਅੱਜ ਮੈਂ ਸਮਝਣਾ ਕਿ ਇੱਕ ਗੁਲਾਮੀ ਨਾਲੋਂ ਵੀ ਭਰਾਹਾਂ ਦੀ ਜ਼ਿੰਦਗੀ ਜਿਹੜੀ ਬਤੀਤ ਕਰ ਰਹੇ ਆ ਅਸੀਂ ਇੱਥੇ ਰਹਿ ਕੇ ਤੁਸੀਂ ਜਿਹਨ ਸਪਰਟ ਨੂੰ ਕਿਹਾਗਾ ਵੀ ਤੁਸੀਂ ਜਦੋਂ ਸਾਡੀ ਸਰਕਾਰ ਆਊਗੀ ਵੀ ਅਸੀਂ ਰੂਲ ਰੈਗੂਲੇਸ਼ਨ ਇਹ ਬਦਲਾਂਗੇ ਬਦਲ ਦਿਆਂਗੇ ਲੋਕਾਂ ਨੂੰ ਲੋਕਾਂ ਵਾਸਤੇ ਲੋਕਾਂ ਦੇ ਨਮਾਇंदे ਬਣ ਕੇ ਆਉਣਾ ਤੇ ਜਿਹੜੇ ਲੋਕ ਚਾਣਗੇ ਉਹੋ ਜੇ ਕਾਨੂੰਨ ਬਣਾਵਾਂਗੇ ਜਿਹੜੇ ਲੋਕਾਂ ਨੂੰ ਚੰਗੇ ਲੱਗਦੇ ਹੋਣ ਲੋਕਾਂ ਨੂੰ ਸਹੂਲਤ ਚੰਗੀ ਮਿਲਦੀ ਹੋਵੇ ਕਿਉਂਕਿ ਅਸੀਂ ਲੋਕਾਂ ਦੇ ਨੌਕਰ ਹੁੰਨੇ ਆ ਨਾ ਕਿ ਲੋਕਾਂ ਦੇ ਕੋਈ ਹੁਕਮਰਾਨ ਹੁੰਦੇ ਆ ਜਦੋਂ ਸਰਕਾਰਾਂ ਬਣਦੀਆਂ ਨੇ ਸਰਕਾਰ ਵਿੱਚ ਬੜੀ ਪਾਵਰ ਹੁੰਦੀ ਹੈ ਭਾਵੇਂ ਲੋਕਾਂ ਦੇ ਜ਼ਖਮਾਂ ਤੇ ਮਲਮ ਲਾ ਦਵੇ ਤੇ ਭਾਵੇਂ ਢੂੰਗੇ ਜ਼ਖਮ ਕਰ ਦਵੇ ਤੁਸੀਂ ਲੰਗਾ ਸਾਹਿਬ ਆਪਣਾ ਸੁਬਦੰਡ ਸਾਹਿਬ ਨੂੰ ਕਿਹਾ ਵੀ ਤੁਸੀਂ ਮਜਬੂਰ ਹੋ ਇਹ ਸਮਝਦੇ ਮਜਬੂਰੀ ਪਿੱਛੇ ਕੀ ਗੱਲ ਹੋ ਸਕਦੀ ਹੈ ਮਜਬੂਰੀ ਪਿੱਛੇ ਸਰਕਾਰਾਂ ਹੁੰਦੀਆਂ ਨੇ ਹੋਰ ਕੀ ਮਜਬੂਰੀ ਹੋ ਸਕਦੀ ਹੈ ਅਸੀਂ ਸੁਬਦੰਡ ਦਾ ਧੰਨਵਾਦ ਕਰਨੇ ਆ ਜਿਹੜੇ ਬਾਹਰ ਆ ਕੇ ਤੇ ਸਾਡੀ ਜਿਹੜੀ ਆਵਾਜ਼ ਜਿਹੜੀ ਉਹ ਲੈ ਕੇ ਗਏ ਨੇ ਤੇ ਮੈਂ ਸਮਝਦਾ ਕਿ ਜਦੋਂ ਇਹਨਾਂ ਦੀ ਉੱਪਰਲੇ ਅਫਸਰਾਂ ਨਾਲ ਕੋਈ ਮੀਟਿੰਗ ਹੋਵੇਗੀ ਤੇ ਜੇ ਕੋਈ ਜ਼ਮੀਰ ਵਾਲਾ ਅਫਸਰ ਹੋਏ ਤੇ ਇਹ ਗੱਲ ਜ਼ਰੂਰ ਉਹਨਾਂ ਦੇ ਵਿੱਚ ਹਾਈ ਕਮਾਂਡ ਆਪੀ ਚਾਹੁੰਦੇ ਹਾਂ ਤੁਸੀਂ ਸਾਡੇ ਕੇਸ ਨੂੰ ਕਿਸ ਤਰ੍ਹਾਂ ਵਾਚ ਕਰਦੇ ਹੋ ਜੋ ਵਿਕਰਮ ਜੀਤਿਆ ਵਾਲਾ ਕੇਸ ਹੈ ਕਿਵੇਂ ਦੇਖੀਏ ਵਿਕਰਮ ਜੀਠਿਆ ਜਿਹੜਾ ਵਾ ਇੱਕ ਨਿਰਿਤ ਤਕੇਸ਼ਾਈ ਹੈ ਪਹਿਲਾਂ ਉਹਨਾਂ ਤੇ ਆਪਣੇ ਡਰੱਗ ਦਾ ਜਿਹੜਾ ਕੇਸ ਆ ਬੜਾ ਲੰਬਾ ਸਮਾਂ ਉਹਨੂੰ ਹਰਾਸਮੈਂਟ ਕੀਤਾ ਵਾ ਉਹਦੇ ਵਿੱਚੋਂ ਕੱਖ ਨਹੀਂ ਲੱਭਾ ਤੇ ਅੱਜ ਉਹਨੂੰ ਇਹ ਨਵੇਂ ਕੇਸੇ ਚ ਫਸਾ ਦਿੱਤਾ ਗਿਆ ਜਿਹੜਾ ਕਿ ਜੱਦੀ ਪੁਰਸ਼ੀ ਪੰਜਾਬ ਦੇ ਗਿੰਤੀ-ਮਿੰਤੀ ਦੇ ਘਰਾਨਿਆਂ ਵਿੱਚੋਂ ਆ ਤੇ ਮੈਂ ਸਮਝਦਾ ਕਿ ਇਹੋ ਜਿਹੇ ਧੱਕੇ ਜਿਹੜੇ ਨੇ ਇਹ ਛੱਤੀਆਂ ਦਿੰਦੇ ਨੇ ਜਿੱਦਣ ਬਿਕਰਮਜੀਤ ਸਿੰਘ ਮਜੀਠੀਆ ਬਾਹਰ ਆਉਣਾ ਵਾ ਤੇ ਪੰਜਾਬ ਦੇ ਲੋਕਾਂ ਨੇ ਸ਼ਰਕਾਂ ਤੇ ਆ ਜਾਣਾ ਵਾ ਤੇ ਪਾਰਟੀ ਨੂੰ ਤੇ ਬਹੁਤ ਵੱਡਾ ਬਲ ਮਿਲਣਾ ਪਰ ਨਿੱਜੀ ਤੌਰ ਤੇ ਸਰਦਾਰ ਮਜੀਠੀਏ ਨੂੰ ਨਿੱਜੀ ਤੌਰ ਤੇ ਤੰਗ ਕੀਤਾ ਜਾ ਰਿਹਾ ਵਾ ਉਹਦੇ ਨਾਲ ਜ਼ੁਲਮ ਕੀਤਾ ਜਾ ਰਿਹਾ ਉਹਦੇ ਤੇ ਤਸ਼ੱਦਦ ਕੀਤਾ ਜਾ ਰਿਹਾ ਉਹਦੀ ਆਵਾਜ਼ ਨੂੰ ਦਬਾਇਆ ਜਾ ਰਿਹਾ ਵਾ ਪਰ ਇਹ ਜਦੋਂ ਆਵਾਜ਼ ਨਿਕਲਣੀ ਹੈ ਇੱਕ ਇਨਕਲਾਬ ਆਏਗਾ ਇੱਕ ਕ੍ਰਾਂਤੀ ਆਏਗੀ ਇੱਕ ਤਬਦੀਲੀ ਆਏਗੀ ਔਰ ਇਹ ਸਰਕਾਰਾਂ ਬਦਲ ਕੇ ਰੱਖ ਦੂਗਾ ਜੇ ਨਹੀਂ ਹਰਪ੍ਰੀਤ ਸਿੰਘ ਨੂੰ ਨਵਾਂ ਅਕਾਲੀ ਦਲ ਦਾ ਪ੍ਰਧਾਨ ਬਣਾਇਆ ਗਿਆ ਕਿਸ ਤਰ੍ਹਾਂ ਦੇਖ ਲਓ ਪਹਿਲਾਂ ਵੀ ਬਹੁਤ ਅਕਾਲੀ ਦਲ ਬਣੇ ਨੇ ਇੱਕ ਨਵਾਂ ਵੀ ਬਣ ਗਿਆ ਵਾ ਕੋਈ ਗੱਲ ਨਹੀਂ ਕਿ ਲੋਕ ਇੱਕੋ ਅਕਾਲੀ ਦਲ ਨੂੰ ਮੰਨਤਾ ਦਿੰਦੇ ਨੇ ਔਰ ਮੈਂ ਸਮਝਦਾ ਕਿ ਹਰਪ੍ਰੀਤ ਜਿਹੜਾ ਵਾ ਬਹੁਤ ਸਤਕਾਰਯੋਗ ਪੋਸਟ ਤੇ ਬੈਠਾ ਸੀਗਾ ਜਿੱਥੇ ਸਾਰਾ ਸੰਸਾਰ ਦੇ ਲੋਕ ਉਹਨੂੰ ਨਿਮਸਕਾਰ ਕਰਦੇ ਨੇ ਭਾਵੇਂ ਕੋਈ ਦੇਸ਼ਤਾ ਮੁੱਖ ਮੰਤਰੀ ਹੋਵੇ ਪ੍ਰਧਾਨ ਮੰਤਰੀ ਹੋਵੇ ਜਾਂ ਕੋਈ ਰਾਸ਼ਟਰਪਤੀ ਸਿੱਖ ਕਿਉਂ ਨਾ ਬਣ ਗਿਆ ਹੋਵੇ ਉਹ ਵੀ ਆਣ ਕੇ ਤਖਤ ਤੋਂ ਥੱਲੇ ਬਹਿ ਕੇ ਮੱਥਾ ਟੇਕਦਾ ਤੇ ਇਹਦੇ ਹੁਕਮ ਨੂੰ ਅਲਾਈ ਹੁਕਮ ਸਮਝਦਾ ਵਾ ਤੇ ਇਹ ਹੁਣ ਰੱਬ ਦੇ ਹੁਕਮ ਨਾਲ ਹੀ ਇਹ ਬਣਦਾ ਵਾ ਤੇ ਰੱਬ ਦੇ ਹੁਕਮ ਨਾਲ ਹੀ ਬੰਦਾ ਲੈ ਜਾਂਦਾ ਵਾ ਇਹ ਪਾਵਰਾਂ ਜਿਹੜੀਆਂ ਨੇ ਇਹ ਕਿਸੇ ਦੇ ਪਿਓ ਦੀਆਂ ਨਹੀਂ ਜੇ ਰੱਬ ਚਾਹੇ ਤੇ ਪਿੰਡ ਦਾ ਮੈਂਬਰ ਪੰਚਾਇਤ ਬਣ ਸਕਦਾ ਵਾ ਜੇ ਰੱਬ ਚਾਹੇ ਤੇ ਐਮਐਲਏ ਵਜੀਰ ਤੇ ਮੁੱਖ ਮੰਤਰੀ ਜਾਂ ਪ੍ਰਧਾਨ ਮੰਤਰੀ ਬਣਦਾ ਤੇ ਰੱਬ ਨਾ ਚਾਹੇ ਤੇ ਜਿੰਨੇ ਮਰਜੀ ਪਾਪੜ ਵੇਲ ਲੋ ਉਹ ਕੱਖ ਵੀ ਨਹੀਂ ਬਣਦਾ ਕਦੇ ਮੈਂ ਸਮਝਣਾ ਕਿ ਹਰਪ੍ਰੀਤ ਕਹਿੰਦਾ ਸੀਗਾ ਆ ਹੁਣ ਬਾਹਰ ਆਇਆ ਨਾ ਆਂਦਾ ਮੇਰੇ ਮੇਰੇ ਥੱਲੇ ਆ ਗਿਆ ਆਪਣੇ ਸੁਖਵੀਰ ਬਾਦਲ ਮੈਂ ਸਮਝਦਾ ਮੈਂ ਤੂੰ ਤਖਤ ਤੋਂ ਤੈਨੂੰ ਰੱਬ ਨੇ ਲਾ ਕੇ ਤੇ ਹੁਣ ਤੈਨੂੰ ਆਨੇ ਵਾਲੀ ਥਾਂ ਤੇ ਬਿਠਾਇਆ ਵਾ ਇੱਥੇ ਤੇ ਜਿਹਦੇ ਨਾਨਕਿਆਂ ਦਾ ਨਾ ਨਾ ਪਤਾ ਹੋਏ ਕਿ ਨਾਨਕੇ ਕਿੱਥੇ ਨੇ ਤੇ ਰਾਜਨੀਤੀ ਚਾਹੇ ਤੇ ਲੋਕੀ ਨਾਨਕੇ ਲੱਭ ਲੈਂਦੇ ਨੇ ਤੇਰੇ ਯਾਰ ਫਲਾਣੇ ਪਿੰਡ ਨਾਨਕੇ ਨਹੀਂ ਫਲਾਣੇ ਪਿੰਡ ਤੇਰੀ ਮਾਂ ਰਹੀਂਦੀ ਫਲਾਣੇ ਪਿੰਡ ਤੇਰਾ ਪਿਓ ਰਹਿੰਦਾ ਫਲਾਣੇ ਪਿੰਡ ਤੇਰਾ ਮਾਮਾ ਰਹਿੰਦਾ ਨਾਨਾ ਰਹਿੰਦਾ ਵਾ ਇੱਥੇ ਦੇ ਲੋਕੀ ਕੱਢ ਥੱਲਿਓ ਪਤਾਲ ਚੋ ਲੈਉਂਦੇ ਨੇ ਤੇ ਮੈਂ ਸਮਝਣਾ ਐਡੀ ਵੱਡੀ ਸਤਕਾਰਯੋਗ ਪੋਸਟ ਤੇ ਰਹਿ ਕੇ ਦੇ ਨੇ ਆਪਣੀ ਜ਼ਿੰਦਗੀ ਰੋਲ ਲਈ ਹੈ। ਲਗਾ ਸਾਹਿਬ ਆਪਣਾ ਡਾਕਟਰ ਦਲਜੀਤ ਸਿੰਘ ਟੀਮਾ ਨੇ ਬਿਆਨ ਦਿੱਤਾ ਵੀ ਅਸੀਂ ਪਾਲਿਆ ਪੋਸਿਆ ਪੜਾਇਆ ਖਰਚਾ ਸ਼ਰੋਮਣੀ ਵੀ ਕਿੱਢੀ ਨੇ ਕੀਤਾ। ਤੇ ਪਹਿਲੀ ਸਪੀਚੀ ਉਹਨਾਂ ਨੇ ਕਹਿਤਾ ਮੈਂ ਦਫ਼ਤਰ ਤੇ ਕਬਜ਼ਾ ਕਰੂੰਗਾ, ਨਿਸ਼ਾਨ ਵੀ ਲਊਗਾ ਤੇ ਸ਼ਰੋਮਣੀ ਕਮੇਟੀ ਤੇ ਵੀ ਕਬਜ਼ਾ ਕਰਾਂਗੇ। ਇਹ ਕੋਈ ਜੰਗਲ ਦਾ ਰਾਜ ਨਹੀਂ। ਇਹੋ ਜੇ 3500 ਪੈਦਾ ਹੋਏ ਤੇ 3500 ਮਰ ਗਏ। ਨਾ ਕਿ ਇਹ ਪਾਰਟੀ ਦਾ ਦਫ਼ਤਰ ਖੋਹ ਸਕਦਾ ਵਾ, ਨਾ ਕਿ ਪਾਰਟੀ ਤੇ ਕਬਜ਼ਾ ਕਰ ਸਕਦਾ। ਇਹ ਪਾਰਟੀ ਤੇ 100 ਸੋ ਸਾਲ ਤੋਂ ਵੱਧ ਪੁਰਾਣੀ ਪਾਰਟੀ ਹੈ ਇਹਦੇ ਵਿੱਚ ਬਹੁਤ ਸਾਰੀਆਂ ਸ਼ਹੀਦੀਆਂ ਹੋਈਆਂ ਜੇਲ੍ਹਾਂ ਦੇ ਵਿੱਚ ਬਹੁਤ ਸਾਰੇ ਸਾਡੇ ਵੱਡ ਬਡੇਰਿਆਂ ਨੇ ਕੈਦਾਂ ਕੱਟੀਆਂ ਨੇ ਅਰਦਾਸਾਂ ਕੀਤੀਆਂ ਨੇ ਉਸ ਪਾਰਟੀ ਦੀਆਂ ਜੜਾਂ ਪਤਾਲ ਵਿੱਚ ਨੇ ਕੋਈ ਜੰਮਿਆ ਨਹੀਂ ਇਸ ਪਾਰਟੀ ਦੀਆਂ ਜੜਾਂ ਪੁੱਟਣ ਵਾਲਾ ਨਾ ਅੰਗਰੇਜ਼ ਪੁੱਟ ਸਕਿਆ ਵਾ ਨਾ ਮੁਗਲ ਪੁੱਟ ਸਕੇ ਨੇ ਤੇ ਨਾ ਦੇਸ਼ ਦੀ ਆਜ਼ਾਦੀ ਤੋਂ ਬਾਅਦ ਕੋਈ ਸਰਕਾਰਾਂ ਐਮਰਜੈਂਸੀ ਲਾਉਣ ਵਾਲੀਆਂ ਪੁੱਟ ਸਕਲੀਆਂ ਨੇ ਐਮਰਜੈਂਸੀ ਲਾ ਕੇ ਸਰ ਦੀ ਆਵਾਜ਼ ਜਿਹੜੀ ਇਹ ਕੁੱਚਲ ਦਿੱਤੀ ਗਈ ਸੀ ਪਰ ਉਦੋਂ ਵੀ ਇਹ ਕੌਮ ਜਿਹੜੀ ਹੈ ਬਹਾਦਰਾਂ ਵਾਂਗ ਅੱਗੇ ਆਈ ਤੇ ਫਿਰ ਤਿੰਨ ਵਾਰੀ ਪੰਜਾਬ ਦਾ ਮੁੱਖ ਮੰਤਰੀ ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੂੰ ਬਣਾਇਆ ਤੇ ਕਦੇ ਤੁਹਾਡੀ ਜ਼ਿੰਦਗੀ ਦੇ ਵਿੱਚ ਹੀ ਇਸੇ ਪਾਰਟੀ ਦੀਆਂ ਜਮਾਨਤਾਂ ਜ਼ਬਤ ਹੋ ਗਈਆਂ ਸੀ ਪਾਰਲੀਮੈਂਟ ਵਿੱਚ 15 15 16 16 20 20000 ਵੋਟ ਪਈ ਸਾਰੀ ਪਾਰਲੀਮੈਂਟਲ ਕੈਂ ਵਿੱਚ ਤੇ ਇਸ ਪਾਰਟੀ ਨੂੰ ਇਸ ਪ੍ਰਚਾਰ ਨੇ ਹਿੰਦੁਸਤਾਨ ਦੀ ਸਰਕਾਰ ਦੇ ਪ੍ਰਚਾਰ ਨੇ ਮਲਿਆ ਮੇਟ ਕਰ ਦਿੱਤਾ ਸੀਗਾ ਲੇਕਿਨ ਇਹ ਪਾਰਟੀ ਫੇਰ ਆਪਣੇ ਸਿਧਾਂਤ ਤੇ ਖੜੀ ਹੋ ਕੇ ਤਿੰਨ ਵਾਰ ਪੰਜਾਬ ਵਿੱਚ ਸਰਕਾਰਾਂ ਬਣਾਈਆਂ ਔਰ ਮੈਂ ਸਮਝਣਾ ਅੱਜ ਭਾਵੇਂ ਮੁਸ਼ਕਲ ਵਿੱਚ ਆ ਪਰ ਇਸ ਪਾਰਟੀ ਦੀਆਂ ਜੜਾਂ ਬਹੁਤ ਡੂੰਗੀਆਂ ਨੇ ਪੁੰਗਰਨੀਆਂ ਨੇ ਤੇ ਸਰਕਾਰ ਕਾਲੀ ਦਲ ਦੀ ਬਣਨੀ ਹੈ ਇਹਨੂੰ ਕੋਈ ਦੁਨੀਆ ਦੀ ਤਾਕਤ ਰੋਕ ਨਹੀਂ ਸਕਦੀ ਹਾਂ ਜੀ ਕਿਹਦੀ ਸ਼ਹਿ ਤੇ ਹੋ ਰਿਹਾ ਹਰ ਤੁਸੀਂ ਕਰ ਰਹੇ ਕੀ ਲੱਗਦਾ ਸ਼ਹਿ ਤੇ ਸਾਰੀ ਦੁਨੀਆ ਨੂੰ ਹੀ ਪਤਾ ਵਾ ਜਿਹੜਾ ਸੈਂਟਰ ਹੁੰਦਾ ਉਹ ਜਦੋਂ ਮਰਜੀ ਜਿੰਨੂੰ ਮਰਜੀ ਪਾਵਰ ਦੇ ਦੇਵੇ ਪਹਿਲਾਂ ਵੀ ਸੈਂਟਰ ਨੇ ਸਾਨੂੰ ਕੁੱਟਿਆ ਸੀ ਸਾਡੀ ਹਿੰਦੁਸਤਾਨ ਚ ਕਤਲੇਆਮ ਸੈਂਟਰ ਨੇ ਕੀਤੀ ਸੀਗੀ 84 ਦੀ ਕਤਲੇਆਮ ਕਿੰਨੇ ਕੀਤੀ ਸੀ ਯਾਨੀ ਦਰਬਾਰ ਸਾਹਿਬ ਤੇ ਕਿੰਨੇ ਅਟੈਕ ਕੀਤਾ ਸੀ ਤੇ ਅੱਜ ਵੀ ਸਰਕਾਰਾਂ ਜਿਹੜੀਆਂ ਨੇ ਉਹ ਸਾਨੂੰ ਮਾਰਨ ਵਾਸਤੇ ਕੁੱਟਣ ਵਾਸਤੇ ਤੇ ਕੁਚਲ ਦੇਣ ਵਾਸਤੇ ਸਰਕਾਰਾਂ ਫੈਸਲਾ ਕਰ ਰਹੀਆਂ ਨੇ ਮੈਂ ਅੱਜ ਦੀ ਸਰਕਾਰ ਨੂੰ ਹੱਥ ਜੋੜ ਕੇ ਬੇਨਤੀ ਕਰਨਾ ਅਸੀਂ ਤੁਹਾਡੇ ਨਾਲ ਨਵਾਂ ਮਾਸਤਾ ਰਿਸ਼ਤਾ ਬਣਾਇਆ ਸੀ ਅਹੀਂ ਤੁਹਾਨੂੰ ਐਮਰਜੈਂਸੀ 'ਚ ਜੇਲਾ 'ਚ ਕਢਾਇਆ ਸੀਗਾ ਅਸੀਂ ਪ੍ਰਧਾਨ ਮੰਤਰੀ ਨਹੀਂ ਸੀ ਅਟਲ ਬਿਹਾਰੀ ਬਾਜਪਾਈ ਬਣਦਾ ਅਸੀਂ ਪਰਲਾ ਮਾਰ ਕੇ ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੇ ਹਿੰਦੁਸਤਾਨ ਦੀਆਂ ਪਾਰਲੀਮੈਂਟ ਦੀਆਂ ਵੋਟਾਂ ਇਕੱਠੀਆਂ ਕਰਕੇ ਤੇ ਅਟਲ ਬਿਹਾਰੀ ਬਾਜਪਾਈ ਜੀ ਨੂੰ ਪ੍ਰਧਾਨ ਮੰਤਰੀ ਬਣਾਇਆ ਅਸੀਂ ਤਾਂ ਤੁਹਾਡੀ ਦਿਲੋਂ ਤੇ ਡੋ ਤੁਹਾਡੇ ਨਾਲ ਸਾਂਝ ਬਣਾਈ ਲੇਕਿਨ ਤੁਹਾਨੂੰ ਪੀੜ ਨਹੀਂ ਹੋਈ ਜਦੋਂ ਸਰਦਾਰ ਪ੍ਰਕਾਸ਼ ਸਿੰਘ ਬਾਦਲ ਦੇ ਮਰਨ ਤੋਂ ਬਾਅਦ ਉਹਦਾ ਫਕਰੇ ਕੂਮ ਖੋਇਆ ਕੋਈ ਪੈਨਸ਼ਨ ਨਹੀਂ ਸੀ ਦੇ ਰੇ ਕੋਈ ਖਰਚਾ ਨਹੀਂ ਸੀ ਦੇ ਰੇ ਤੇ ਜਿਸ ਇਨਸਾਨ ਦੇ ਗੋਢੀ ਹੱਥ ਦੇਸ਼ ਦਾ ਪ੍ਰਧਾਨ ਮੰਤਰੀ ਲਾਵੇ ਤੇ ਮਰਨ ਤੋਂ ਬਾਅਦ ਉਹਦਾ ਫਕਰੇ ਕਾਮ ਖੋਵੇ ਤੇ ਜਿਹੜੇ ਪਾਰਟੀ ਦੇ ਉੱਤੇ ਸਾਡੇ ਬੜੇ ਸਾਨ ਹੋਣ ਉਹਨੂੰ ਪੀੜ ਹੀ ਨਾ ਹੋਵੇ ਫਿਰ ਆਪਾਂ ਕੀ ਕਹਿ ਸਕਨੇ ਆ ਉਸ ਜੀ ਨੇ ਜੀ ਕੋਈ ਵੀ ਪਰਿਵਾਰਕ ਮੈਂਬਰ ਮੁਲਾਕਾਤ ਕਰ ਸਕਦਾ ਕੋਈ ਵੀ ਜਿਹੜਾ ਅੰਦਰ ਇਨਮੇਟ ਹੈ ਚਾਹੇ ਉਹ ਕੈਦੀ ਹੈ ਚਾਹੇ ਉਹ ਹਵਾਲਾਤੀ ਹੈ ਉਹ 10 ਮੈਂਬਰ ਜਿਹੜੇ ਨੇ ਪਰਿਵਾਰਕ ਮੈਂਬਰ ਇਨਕਲੂਡਿੰਗ ਉਹਨਾਂ ਦੇ ਵਕੀਲ ਸਹਿਬਾਨ ਜਿਹੜੇ ਦੋ ਕੂਰਟ ਦੇ ਵਿੱਚ ਕੇਸ ਲੜਦੇ ਨੇ ਉਹਨਾਂ ਦੀ ਮੁਲਾਕਾਤ ਉਹ ਕਰਨ ਦੇ ਲਈ ਐਨਟਾਈਟਲ ਨੇ ਜੀ ਅਸੀਂ ਉਹਨਾਂ ਦੀ ਮੁਲਾਕਾਤ ਕਰਵਾ ਰਹੇ ਹਾਂ ਸਾਰਿਆਂ ਦੀ ਹੁਣ ਇਹ ਇਹ ਨੇ ਕੀ ਤੁਸੀਂ ਸਮਝਾਇਆ ਮੈਂ ਤੁਹਾਡੇ ਸਾਹਮਣੇ ਹੀ ਦੱਸਿਆ ਜੀ ਪਰਿਵਾਰਕ ਮੈਂਬਰਾਂ ਦੀ ਅਸੀਂ ਮੁਲਾਕਾਤ ਜਿਹੜੀ ਉਹ ਕਰਵਾ ਰਹੇ ਹਾਂ ਪਰਿਵਾਰਕ ਮੈਂਬਰ ਵੀ ਹੋ ਜਿਹੜੇ ਮਤਲਬ ਜੋ ਇਨਮੇਟ ਆ ਉਹ ਦੱਸਦੇ ਨੇ ਕਿ ਇਹ ਇਹਨਾਂ ਦੇ ਪਰਿਵਾਰ ਦੇ ਨਾਲ ਮੈਂ ਮੁਲਾਕਾਤ ਕਰਨੀ ਹੈ ਉਹਨਾਂ ਦਾ ਨਾਲ ਹੀ ਅਸੀਂ ਮੁਲਾਕਾਤ ਕਰਵਾਉਣੀ ਹੈ ਕਿੰਨੇ ਟੋਟਲ ਮੈਂਬਰ ਨੇ 10 ਮੈਂਬਰਾਂ ਦੀ ਮੁਲਾਕਾਤ ਹੈ ਜੀ ਅੱਛਾ 10 ਮੈਂਬਰ ਉਹਨਾਂ ਰੂਲਿੰਗ ਕੀ ਕਹਿੰਦੀ ਹੈ ਜੀ ਪ੍ਰिजनਰ ਰੂਲਸ ਇਹੀ ਕਹਿੰਦੇ ਨੇ ਪੰਜਾਬ ਪ੍ਰिजन ਰੂਲਸ ਜਿਹੜੇ ਨੇ ਉਹ ਬੜੇ ਕਲੀਅਰ ਨੇ ਜੀ ਇਹਦੇ ਉੱਤੇ 10 ਪਰਿਵਾਰਕ ਮੈਂਬਰ ਹੀ ਮੁਲਾਕਾਤ ਕਰ ਸਕਦੇ ਨੇ ਜਿਨ੍ਹਾਂ ਦੇ ਵਿੱਚ ਉਹਨਾਂ ਦੇ ਦੋ ਵਕੀਲ ਸਾਹਿਬਾਂ ਜਿਹੜੇ ਉਹਨਾਂ ਦੇ ਕੋਰਟ ਦੇ ਵਿੱਚ ਕੇਸ ਲੜਦੇ ਨੇ ਜੀ ਠੀਕ ਹੈ ਚੇਤਨ ਮਹਿਤਾ ਕਿਆਚੀ ਨਿਊਜ਼ ਨੈਟਵਰਕ ਵਨ Providing a wide range of professional courses with 100% placement assistance. We are Sri Sai Group of Institutes.